Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ 44ਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ।
ਚੱਲ ਰਹੀ ਹੈ ਜੀ ਮੋਟਰ, ਚਾਚੇ ਕੇ ਚੱਲ ਰਹੀ ਹੈ।
ਇੱਥੇ ਡਿੱਗੀ ਡਿੱਗੀ ਨੇ ਉਹਨਾਂ ਨੇ 35 ਕਿੱਲੇ ਤਾਂ ਨਹੀਂ, 2-4 ਸਾਲ ਤੋਂ ਵੇਚਣਗੇ ਹਾਲੇ ਤੱਕ ਮੈਂ।
ਮਰੂਦਾਂ ਦਾ ਤਾਂ ਗਿਆ ਮੇਲਾ ਯਾਰ। ਆਇਆ ਯਾਰ, ਅਭੀ ਨੂੰ ਅਮਰੂਦ ਦਈਏ ਤੋੜ ਕੇ ਯਾਰ। ਇਹ ਫਿਰ ਮੇਰਾ ਦੋਸਤ ਆ ਨਾ ਅਭੀ ਤਾਂ, ਫਿਰ ਮੇਰਾ ਦੋਸਤ ਆ ਨਾ, ਇਹਨੂੰ ਤਾਂ ਅਮਰੂਦ ਦੇਣਾ ਹੀ ਪਊ ਯਾਰ। ਅਭੀ ਦਰਸ਼ਕੋ ਗਿਆ ਸਾਡਾ ਮੇਲਾ, ਜਿਹੜੇ ਹੈਗੇ ਸੀ ਬਸ। ਅਮਰੂਦ ਦਾ ਤੈਨੂੰ ਦੱਸਿਆ ਵੀ ਆਹ ਸੀ ਯਾਰ। ਕਿਵੇਂ ਆਗੂ, ਅਮਰੂਦ ਖਾਏਗਾ? ਉਹ ਆ ਗਿਆ, ਮਿਲ ਤਾਂ ਗਿਆ ਸੀ ਮੈਨੂੰ, ਬਹੁਤ ਵਧੀਆ। ਦੇਖੋ ਓਏ।
ਬੱਗੂ ਕਹਿੰਦਾ 50 ਰੁਪਏ ਕਿਲੋ ਦਿੰਦੇ ਨੇ ਉਹ।
ਹੋਰ ਨਾ, ਅਮਰੂਦ ਵਰਗਾ ਤਾਂ ਚਾਚਾ ਕੋਈ ਫਲ ਨਹੀਂ ਹੈਗਾ।
ਤੋੜ ਕੇ ਤੋਂ ਕਿਲੇ ਮੈਂ ਕਹੀਂ ਖਾਏਗਾ।
ਐਂ ਖਾ ਲੂੰਗਾ ਮੈਂ ਤਾਂ, ਖਾ ਹੀ ਲਊਂਗਾ। ਕਿੰਨਾ ਮਿੱਠਾ ਹੈ? ਕਿੰਨਾ ਮਿੱਠਾ ਵੀ ਲੈ ਚਾਚਾ? ਇਹ ਤਾਂ ਤਾਕਤ ਬਾਹਲੀ ਹੁੰਦੀ ਆ ਅਮਰੂਦ, ਸੇਬਾਂ ਸੂਬਾਂ ਨਾਲੋਂ ਬਾਹਲਾ ਤਕੜਾ ਹੁੰਦਾ ਅਮਰੂਦ ਤਾਂ। ਆਪਾਂ ਕਹਿ ਦਿੰਦੇ ਆ ਅਮਰੂਦ ਅਮਰੂਦ।
ਬਾਕੀ ਮਾਸਟਰ ਨੂੰ ਵੱਧ ਪਤਾ ਜੀ।
ਚੱਲੇ ਆ ਜੀ ਕਰਮ ਨੂੰ ਸਕੂਲ ਛੱਡਣ ਅੱਜ ਮੋਟਰਸਾਈਕਲ ਤੇ, ਕਿਉਂਕਿ ਥੋੜਾ ਲੇਟ ਹੋ ਗਏ ਸੀ। ਹਾਂ, ਆ ਜਾ ਇੱਧਰ।
ਇਹ ਆਪਣੇ ਵੀਰ ਨੇ ਪੇਜ ਚਲਾਇਆ ਜੱਟ ਲਾਈਫ, ਇਹਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰੋ ਤੇ ਉਹ ਕਰੋ।
ਹੋਰ ਜੀ?
ਵਧੀਆ।
ਲੋਟਾ ਕੰਮ?
ਵਧੀਆ।
ਕਿਵੇਂ ਹੋ? ਠੀਕ ਹੈ ਕੰਮ?
ਹਾਂ।
ਹੋਰ ਜੀ ਸਭੀ ਜੀ, ਚੱਲੇ ਕੰਮ ਤੇ?
ਹੋਰ।
ਵਧੀਆ ਵਧੀਆ ਯਾਰ, ਪੂਰਾ ਫਿੱਟ ਪੈ ਗਿਆ ਕੰਮ ਤੁਹਾਡੇ, ਹਨਾ? ਪੂਰਾ ਲੋਟ ਆ। ਚੱਲਿਆ ਜੀ ਸਾਡਾ ਠੋਲੂ ਵੀ ਜੀ। ਸਕੂਲ ਟਾਈਮ ਹੁੰਦਾ ਨਾ ਜੀ ਇਹ ਟਾਈਮ ਬੱਚਿਆਂ ਦਾ।
ਓਏ ਸਾਡੇ ਨਹੀਂ ਬਾਗ ਜੀ ਠੋਲੂ ਓਏ, ਸਾਡੇ ਨਹੀਂ ਬਾਗ ਜੂ ਇਹ ਜਾਨੇ ਤਾਂ ਹੈਗੇ ਆ। ਉੱਥੇ ਲਾ ਲਾਂਗੇ।
ਬਦਮਾਸ਼ੀ ਕਰਦੇ ਹੋਣਗੇ ਪਿੰਡ ਵੀ।
ਹੋਰ ਬਸ।
ਚਾੜਤਾ ਜੀ।
ਚਾਰ ਤਾਂ ਚਾਰ।
ਚਾੜਤਾ ਜੀ। ਹੁਣ ਚੱਲੇ ਮਿੱਤਰੋ ਆਪਾਂ ਰਾਜੂ ਵਾਲੀ ਮੋਟਰ ਤੇ, ਅੱਜ ਉਹ ਛੱਡੀ ਹੋਈ ਆਪਣੀ। ਕਿਉਂ ਲੋਟਾ ਫਿਰਤੀ? ਕਿੰਨੇ ਨੰਬਰ ਤੇ ਆ ਗਿਆ ਫਿਰ ਉਹ? ਕਿੰਨਿਆਂ ਚੋਂ, ਦੋ ਦੰਦਾਂ ਵਾਲਿਆਂ ਚੋਂ ਕਹਿੰਦਾ?
ਹਾਂ, ਮੇਰੇ ਹੈ ਕਿਵੇਂ ਪਏ ਨੇ? ਹੈਂ, ਉਹੀ ਕਹਿਣਾ, ਦੇਖਦਾ ਸੀ ਕਿਵੇਂ ਪਏ ਨੇ। ਮੈਂ ਰੋਟੀ ਖਾਣ ਲੱਗ ਗਿਆ ਸੀ। ਆਹ ਕਰੀਏ ਬੰਦ ਮਿੱਤਰੋ, ਇਹ ਚ ਟੁੱਟੀ ਪਈ ਸੀ ਵੱਟ ਜੀ। ਦੇਖੋ ਮਿੱਤਰੋ, ਕੁੱਤੇ ਕਿਵੇਂ ਧੁੱਪ ਸੇਕਦੇ ਨੇ। ਦੇਖੋ ਭੈਣ ਨੇ ਲੱਤਾਂ ਕਿਵੇਂ ਤਾਹਾਂ ਕਰੀਆਂ ਨੇ, ਪੂਰੀ ਸ਼ਾਂਤੀ ਚ ਆਨੰਦ ਚ ਸੁੱਤੇ ਪਏ ਨੇ। ਦੇਖੋ ਮਿੱਤਰੋ ਕਿਵੇਂ ਪਏ ਨੇ ਟੌਰ ਨਾਲ ਭੈਣ ਨੇ ਕਣਕ ਚ, ਧੁੱਪ ਸੇਕ ਰਹੇ ਨੇ ਕੁੱਤੇ ਵੀ। ਉਧਰ ਬੰਗਲੇ ਵੀ ਆ ਗਏ, ਇਹਨਾਂ ਨੂੰ ਵੀ ਲੱਗ ਗਿਆ ਪਤਾ ਵੀ ਛੱਡ ਲਿਆ ਪਾਣੀ। ਬੰਗਲੇ ਦੇਖ ਪਤਾ ਨਹੀਂ ਕਿੱਥੋਂ ਆਉਂਦੇ ਨੇ, ਕਿੰਨੀ ਗਿਣਤੀ 'ਚ ਨੇ ਇੱਥੇ। ਮੈਂ ਇਹਨਾਂ ਨੂੰ ਵੀ ਉਹਦੀ ਪਤਾ ਲੱਗ ਜਾਣਾ ਪਾਣੀ ਦਾ। ਆਹ ਫਿਰਦੇ ਨੇ 10 10 20 ਇਹ 15 ਇਹ ਹੋਣਗੇ, 15 ਉਹ ਹੋਣਗੇ, 30 30 ਨੇ। ਦੇਖੋ ਦੇਖੋ, ਮਾਰ ਕੇ ਤਾੜੀ ਕਹਿੰਦਾ ਉਡਾ ਦੇ ਖੇਤੋਂ ਬੰਗਲੇ, ਪੈਰਾਂ ਦੀ ਧਮਕ ਨਾਲ ਹਿੱਲ ਜਾਣ ਜੰਗਲੇ। ਦੇਖੋ ਜੀ ਕਿੰਨੀ ਗਿਣਤੀ 'ਚ ਨੇ, 2 4 6 8 10 12 14 16, ਉਹ ਤੱਕ ਨੇ। ਮੁੜ ਕੇ ਇੱਧਰ ਆ ਗਏ। ਫਿਰਦਾ ਹੋਏਗਾ ਰਾਜੂ, ਕੱਚੀ ਖਬਰ ਨਹੀਂ ਆਉਂਦੀ ਮੇਰੇ ਕੋਲੇ।
ਮੈਂ ਤਾਂ ਜਵਾਬ ਦਿੱਤਾ। ਮੈਂ ਜਵਾਬ
ਫੌਜੀ ਆ ਖਬਰ ਪੱਕੀ ਜਮਾ।
ਕੱਦੂ ਤਾਂ ਬਥੇਰੇ ਪਏ ਨੇ, ਲੈ ਜੀ ਅੱਜ।
ਲੈ ਕੇ ਜਾਊਂਗਾ ਫਿਰ।
ਕੱਦੂ ਤਾਂ ਅੱਜ ਖਾ ਪਏ।
ਆ ਪਿਆ ਇੱਕ।
ਬਥੇਰੇ ਪਏ ਨੇ। ਫੜ ਕੇ ਅੱਜ ਪੰਜ ਛੇ ਬਣੀ ਲਏਗਾ ਸਾਡੇ ਤੋਂ। ਬਾਣੀ ਨੂੰ ਦੇ ਦੂਗਾ ਨਾ ਜਿਹੜਾ ਲੱਗਿਆ।
ਓਹੋ, ਉਹ ਕਹਿੰਦੇ ਐਡ ਕਰਾਉਣ ਦਾ ਤਾਂ ਨਹੀਂ ਫਾਇਦਾ, ਕਹਿੰਦੇ ਜੇ ਐਡ ਕਰਾਈ ਐ ਨਹੀਂ ਪਤਾ ਕੱਲ ਨੂੰ ਤੂੰ ਅੱਕ ਜਾਏਂ ਕਹਿੰਦੇ।
ਕਰਦਾ ਮੈਂ।
ਮੈਂ ਕਿਹਾ ਗੱਲ ਸਹੀ ਆ, ਅੱਧਾ ਤਾਂ ਅੱਕਿਆ ਜਾ ਪਿਆ ਮੈਂ ਕਿਹਾ
ਨਹੀਂ, ਉਹਨੇ ਨਾਲ ਹੀ ਵਗ ਕਰ, ਮੈਂ ਕਹਿ ਦੇਣਾ ਉਹਨਾਂ ਨੂੰ।
ਬਸ ਠੀਕ ਆ। ਹੋ ਗਿਆ ਜੀ ਰਾਜੂ ਵੀ ਸਰੋਂ ਬਣੀ ਨੂੰ ਲੈ ਕੇ ਕਸੀਆ। ਆਪਾਂ ਮਰੂਦਾ ਬਣੀ ਨੂੰ ਹੋ ਗਏ। ਆਹ ਮਰੂਦਾਂ ਦੀ ਹੋਰ ਨਸਲ ਆ ਜੀ ਕੋਈ, ਲੰਬੇ ਜਿਹੇ ਨੇ ਹੋਰ ਹਿਸਾਬ ਦੇ, ਸ਼ੌਂਕ ਨਾਲ ਲਾਉਂਦਾ ਜੀ ਕੱਖ।
ਨਾਲ ਹੀ ਵੜਦਾ ਮੈਂ ਵੀ ਭਾਈ।
ਮਾੜਾ ਮੋਟੇ ਵੀ ਲਾ ਲੈ ਮੈਨੂੰ ਚੱਕ।
ਹਾਂ।
ਦੋ ਕੰਮ ਕਰਦਾ ਯਾਰ, ਨਾਲ ਤਾਂ ਧੁੱਪ ਸੇਕਦਾ, ਠੀਕ ਹੈ ਨਾ, ਨਾਲੇ ਲਾਉਂਦਾ ਟੱਕ ਸਰੋਂ ਜਿਹਾ, ਐਂ ਕਰਦਾ ਕੰਮ ਇਹ।
ਹਾਂ ਹਾਂ, ਗੱਲ ਤੇਰੇ ਵਾਲੀ ਹੋਈ ਆ।
ਹਾਂ,
ਗੱਲ ਤਾਂ ਤੇਰੇ ਵਾਲੀ, ਮੈਨੂੰ ਐਂ ਚੱਲ ਤੁਸੀਂ ਖੜੇ ਹੋ, 2 ਮਿੰਟ ਲਾ ਲੈਂਦੇ ਆ।
ਵਗ ਗਿਆ ਉਹਦੇ ਲਾਗੇ ਜੀ ਖੇਤ ਦੇ ਗਵਾਂਢੀ ਵੀ ਸਾਡੇ ਰੇਹ ਸੁੱਟਣ।
ਮਾਨ ਫਾਰਮ, ਗਿਫਟੀ ਗੱਗੂ ਮਾਨ। ਇਹ ਹੈ ਜੀ ਹੌਦੀ ਸਾਡੇ ਉਹਦੀ, ਜਿਹੜੇ ਖਾਲ ਜੇ ਪਏ ਨੇ। ਟੌਰ ਨਾਲ ਪਏ ਸੀ ਪੂਰੀ, ਧੁੱਪ ਸੇਕੀ ਹੈ, ਧੁੱਪ ਸੇਕੀ ਜਾਂਦੇ ਸੀ, ਪੂਰੀ ਟੌਰ ਨਾਲ ਪਏ ਸੀ। ਹੁਣ ਆਪਾਂ ਨੂੰ ਦੇਖ ਕੇ ਉੱਠੇ ਨੇ ਮਿੱਤਰੋ। ਸ਼ਿਕਾਰੀ ਨੇ ਇਹ, ਸ਼ਿਕਾਰੀ ਖਤਰਨਾਕ ਨੇ ਇਹ। ਜਵਾਕ ਜਬੂਕ ਨੂੰ ਚੱਕ ਲੈਣਗੇ।
ਹੋਰ।
ਆ ਜਾ, ਚੂਹਾ ਕੱਢਣਾ ਜੇ। ਨਹੀਂ ਦਰਸ਼ਕਾਂ ਨੂੰ ਦਿਖਾਵਾਂਗੇ।
ਬਾਹਲੀਆਂ ਭੈੜੀਆਂ ਗੱਲਾਂ ਕਰ।
ਚੂਹਾ ਕੱਢਦੇ ਨੇ ਮਿੱਤਰੋ, ਫੌਜੀ ਤੇ ਰਾਜੂ ਚੂਹਾ ਕੱਢਦੇ ਆ ਕਹਿੰਦੇ। ਦਿਖਾਉਣੇ ਆ ਤੁਹਾਨੂੰ ਨਿਕਲਦਾ ਕਿ ਨਾ। ਇੱਥੇ ਆ ਚੂਹਾ।
ਉਹ ਯਾਰ, ਆਹ ਦੀ ਮਿੱਟੀ ਕੱਢੀ ਪਈ ਰਾਤ ਦੀ, ਕੱਲ ਅਸੀਂ ਮਿੱਟੀ ਲਾ ਕੇ ਗਏ ਆ।
ਇੱਥੇ ਹੀ ਹੋਊ ਫਿਰ ਤਾਂ।
ਬੱਟ ਬੁੱਟ ਤੇ ਲੱਗਿਆ ਖੜਾ ਹੈ। ਲਿਆ ਮੈਂ ਹੋਰ ਪਾਣੀ।
ਪਾਣੀ ਲਿਆ ਹੋਰ ਇਹਨੇ ਪਾਸੇ ਤੇ ਹੋ ਗਿਆ ਸੰਗ।
ਰਾਹ ਕਿਆਰਾ ਭਰਦਾ ਨਹੀਂ ਮੇਰਾ ਯਾਰ, ਮੈਂ ਵੱਡੇ ਚ ਐਵੇਂ ਹੀ ਸੱਟ ਲਿਆ, ਛੋਟੇ ਚ ਸੱਟਣਾ ਸੀ।
ਉਹ ਭਰੂਗਾ, ਭਰ ਤਾਂ ਸਕਦਾ ਯਾਰ, ਹਜੇ 2.5 ਘੰਟੇ ਪਏ ਨੇ। ਗੱਲ ਕਰ, ਵੱਟ ਨਾ ਟੁੱਟੇ ਤੇਰੀ ਵੱਟ ਜਾਂ ਤਾਂ ਹੋ ਤੇਰੇ ਕਰ ਬੰਗਲਿਆਂ ਦੇ ਕਰ ਪੋਚ ਦੇ ਤੱਕ ਤੱਕ ਮਿੱਟੀ।
ਆ ਜਾ ਤਾਂ ਉੱਚਾ ਉੱਚਾ ਚੜਿਆ ਹੋਇਆ।
ਉਹ ਲਾਉਂਦਾ ਫਿਰ
ਇੱਥੇ ਨਹੀਂ ਹੈਗਾ।
ਤੇ ਹੁਣ ਕਿੱਧਰ ਵਗ ਗਿਆ? ਜਮਾ ਵਿੱਚ ਹੈ।
ਜਾ ਭਾਈ, ਐ ਨਿਕਲ ਜਾਂਦਾ ਉਹ ਦੇ ਕੱਟਾ।
ਇੱਥੇ ਫਿਰ ਸਾਡੇ ਚ ਕੀ ਕਰਨ ਆਉਂਦਾ?
ਮੈਂ ਇੱਥੇ ਆ ਗਿਆ, ਆ ਗਿਆ।
ਫਿਰ ਰਾਤ ਵੀ ਆਇਆ, ਪਹਿਲਾਂ ਵੀ ਤਾਜੀ ਤੇ ਮਿੱਟੀ ਸੀ। ਇੱਕ ਬਾਤ ਹੀ ਨਹੀਂ ਸਾਡੀ ਚ ਮੈਂ ਨਹੀਂ ਜਾ ਸਕਦਾ।
ਤੂੰ ਕੈਮਰੇ ਹੈ ਉੱਡੂ।
ਹੂੰ।
ਉੱਡੂ ਜੇ ਹੋਇਆ।
ਉਹਨੇ ਗੇਲਣ ਨੇ।
ਉੱਡੂ। ਹੋਰ ਲਿਆ, ਹੋਰ ਹੋਰ ਹੋਰ।
ਗੇਲਣ ਨੇ ਲੰਘ ਨਾ ਜਾਵੇ ਹੁਣ।
ਨਿਕਲੂ ਓਏ।
ਆਊਗਾ।
ਆ ਗਿਆ, ਆਊਗਾ। ਹਿਲਦਾ ਹਿਲਦਾ ਆ ਗਿਆ। ਤਾਂ ਹੀ ਤਾਂ ਹਿੱਲਿਆ ਜਾ ਪਾਣੀ ਹੈ ਨਾ।
ਆ ਗਿਆ ਹੋਊਗਾ।
ਚੱਲ ਭੋਲਾ ਚਾਚਾ ਸ਼ਿਕਾਰੀ ਹੈ ਨਾ, ਉਹਦੀ ਆਉਣ ਸਾਰੀ ਦੱਸਤਾ, ਕਹਿੰਦਾ ਆਹ ਖੁੱਟ ਪੱਟੋ।
ਹਾਂ, ਹਿਲਦਾ ਉਹ ਹੈਗਾ।
ਹੈਗਾ ਹੈ ਵਿੱਚ।
ਹੈਗਾ ਹੈ।
ਨਿਕਲੂ ਚਿਰ ਥੋੜਾ ਜਿਹਾ।
ਇੱਥੇ ਤਾਂ ਚੂਹਾ ਜਮਾ ਪੱਕਾ ਹੈ, ਭੁੱਲ ਗਿਆ ਚਾਹੇ ਉਹੀ ਹੋਵੇ ਮੇਰਾ ਸਾਲਾ।
ਉਹੀ ਹੋਊ।
ਸਾਡੇ ਕੱਲ ਵੀ ਸੀ, ਮੈਂ ਦੇਖੀ ਸੀ।
ਫਿਰ ਇਹ ਤਾਂ ਬਹੁਤ ਬਹੁਤ ਚਿਰ ਬਾਅਦ ਨਿਕਲਦਾ ਹੁੰਦਾ ਹੈ।
ਹਾਂ।
ਉਹਨੇ ਸਾਹ ਆਹ ਕਰ ਲੈਂਦਾ, ਸਾਹ ਲੈਂਦਾ ਰਹਿੰਦਾ।
ਕਈ ਵੇਲੇ ਪਿੱਠ ਲਾਏ ਮੂੰਹ ਵਿੱਚ ਦੇ ਲੈਂਦਾ।
ਕਈ ਵਾਰ ਹਵਾ ਹਵਾ ਮਾੜੀ ਮੋਟੀ ਆਉਂਦੀ ਰਹਿੰਦੀ ਹੈ।
ਜਿਵੇਂ ਆਹ ਮੂਹਰਲੇ ਪਾਸੇ ਦੀ।
ਹੂੰ, ਆਪਾਂ ਨਾ ਪੁਰਾਣੀ ਬਾੜੀ ਲੰਮੀ ਨਾ ਖੱਟ।
ਉਹਨੂੰ ਤਾਂ ਨਿਕਲਿਆ ਨਾ ਫਿਰ।
ਤੇ ਹਾਂ, ਹੁਣ ਤਾਂ ਆਹ ਕਰਦਾ।
ਕੋਈ ਹਲਚਲ ਹੁੰਦੀ ਮਾੜੀ ਮੋਟੀ।
ਚੱਲ ਕਰਦਾ, ਪਾਣੀ ਹਿਲਦਾ।
ਚੂਹਾ ਤਾਂ ਨਿਕਲਿਆ ਨਹੀਂ ਜੀ ਕੋਈ, ਮਰਿਆ ਨਹੀਂ। ਉਹੀ ਵਧੀ ਹੋਈ ਸੀ ਜੀ ਚੂਹੇ ਦੀ, ਤਾਈਓ ਨਹੀਂ ਮਿਲਿਆ, ਨਹੀਂ ਬਾਹਲੀ ਬੁਰੀ ਮਤੀ ਹੋਈ ਸੀ ਰਾਜੂ ਹੁਣਾਂ ਦੀ।
ਨਿਕਲਿਆ ਨਹੀਂ ਕੋਈ। ਬੱਟ ਜੀ ਤੇ ਲਾ ਦਈਏ ਮਾੜਾ ਮਾੜਾ ਮਿੱਟੀ, ਟੁੱਟੇ ਨਾ ਫਿਰ। 11:30 ਵੱਜ ਗਏ ਮਿੱਤਰੋ, ਘੰਟਾ ਆਊ ਲਾਈਟ, ਘੰਟੇ ਤੱਕ ਦੇਖੋ ਜੇ ਆਰਾਮ ਦਾ ਰਹੂਗਾ, ਆਰਾਮ ਦਾ ਨਹੀਂ।
ਜਦੋਂ ਵਿੱਚ ਘੇਰਾ ਕਰਾ ਅੱਛਾ।
ਹਾਂ ਨਾ, 12:30 ਵੱਜ ਗਏ, 11:30 ਹੋ ਗਏ ਚਾਚਾ, ਘੰਟਾ ਹੀ ਰਹਿ ਗਿਆ।
ਕਿੰਨਾ ਕੁ ਰਹਿ ਗਿਆ?
ਮੁਸ਼ਕਲ ਹੈ।
ਹੈਂ?
ਉਧਰੋਂ ਚੌੜਾ ਵਾਲਾ ਨਾ ਐਸ ਲੋਟ ਆ।
ਉਹ ਵੱਧ ਗਿਆ ਕਈ ਕਰਮ ਉਧਰੋਂ, ਜੇ ਸਿੱਧੇ ਦਾ ਸਿੱਧਾ ਹੁੰਦਾ ਲੈ ਗਿਆ ਉਹਨੇ ਤੇ ਪਹਿਲਾਂ ਹੁਣ ਵੇਲੇ ਵੀ ਉਹ। ਨਹੀਂ, ਤੈਨੂੰ ਦੱਸਦਾ ਇਹ ਰਹਿੰਦਾ ਵੀ ਬਹੁਤ ਰਾਮ ਜਾਂਦਾ ਰਾਮ ਤੂੰ ਰਾਮ ਜੀ ਜਮਾਨਾ ਤੂੰ ਉਹ ਕਰ। ਟੈਨਸ਼ਨ ਮਤ।
ਹਾਂ, ਟੈਨਸ਼ਨ ਨਹੀਂ ਲੈ।
ਪੱਧਰਾ ਬਾਂਹਤਾ ਤੁਹਾਡਾ।
ਹਾਂ।
ਮੂਰ ਨੂੰ ਪਾਣੀ ਦਾ ਖਾਸਾ ਤਾਂ ਉਹੀ ਤੁਰਿਆ ਜਾਊ ਇਹ। ਕਹਿੰਦਾ ਜਾਓ ਨਾ, ਰੋਜ਼ ਦਾ ਕੰਮ ਹੈ ਤਜਰਬਾ ਦਾ। ਹੋਰ ਹੁਣ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਸਪਰੇ ਮੈਂ ਜੀ ਨਾ ਕਣਕ ਤੇ ਮਾਰਦਾ, ਕਣਕ ਤੇ।
ਉਹ ਮਾਰ ਦੇਣਾ, ਦੋ ਢੋਲੀਆਂ ਨੇ।
ਵਧੀਆ ਵਧੀਆ, ਮਾਰਦੇ ਮਾਰਦੇ।
ਦੋ ਹੀ ਮਸਾਂ ਬਹਿਣੀ ਆ।
ਮਸਾਂ ਰਮਣਾ ਨਹੀਂ ਯਾਰ ਕਹਿ।
ਚੱਲ ਕੱਲ ਨੂੰ।
ਹੁਣ ਚੱਲੇ ਮਿੱਤਰੋ ਆਪਾਂ, ਮੇਰੇ ਦੋਸਤ ਦੀ ਬੀਬੀ ਦਾ ਭੋਗ ਆ ਜੀ, ਆਤਰ ਸਿੰਘ ਵਾਲੇ। ਗੱਡੀ ਤੇ ਮਾਰਿਆ ਕੱਪੜਾ।
ਮੈਂ ਕਹਿੰਦਾ ਬਲੌਗ ਬਲੂਗ ਨਾ ਕਰਨ ਗਿਆ ਹੋਵੇ ਕਿਸੇ ਪਾਸੇ।
ਨਾ ਨਾ, ਜਾਨਾ ਬਿੱਲੇ ਦੇ ਆਤਰ ਸਿੰਘ ਵਾਲੇ ਭੋਗ ਤੇ, ਉਹਦੀ ਮਾਂ ਦਾ ਭੋਗ ਆ, ਉੱਥੇ ਜਾਣਾ।
ਅੱਛਾ, ਉੱਥੇ ਜਾਣਾ।
ਹੋਰ ਲੋਟਾ ਕੰਮ?
ਵਧੀਆ।
ਹੁਣ ਜੱਸੀ ਨੂੰ ਦੇਣੀ ਆ ਗੱਡੀ। ਆ ਕਿੱਥੇ ਆ ਚਾਬੀ ਦੀ? ਪਤਾ ਇੱਧਰ ਇੱਥੇ। ਚਾਹ ਪਾਣੀ।
ਹਾਂ, ਧੰਨਵਾਦ ਯਾਰ।
ਕਿੱਥੇ ਚੱਲਿਆ?
ਉਹ ਦਾਨਗੜ੍ਹ ਜਾਣਾ ਯਾਰ, ਉਹ ਗਈ ਹੋਈ ਸੀ, ਉਹਨੂੰ ਲੈ ਕੇ ਆਉਣਾ ਸਮਾਨ ਜਾਂ ਖਾਸਾ ਹੈ ਤੇਰੀ ਭਰਜਾਈ ਨੂੰ।
ਅੱਛਾ ਅੱਛਾ ਅੱਛਾ, ਹੋਰ ਲੋਟ ਹੈ
ਵਧੀਆ ਵਧੀਆ।
ਜੀ। ਫਿਰ ਜੱਸੀ ਜਾ ਕੇ ਆਉਣਾ ਹੈ ਜੀ। ਹੁਣ ਚੱਲੇ ਜੀ ਆਪਾਂ ਭੋਗ ਤੇ ਆਤਰ ਸਿੰਘ ਵਾਲੇ। ਚੱਲ ਪਏ ਜੀ ਫਿਰ। ਫਿਰ ਪਹੁੰਚ ਗਏ ਜੀ ਆਪਾਂ ਭੈਣ ਦੇ ਘਰ ਮੂਹਰੇ। ਹੁਣ ਲਾ ਕੇ ਡੀਕਣ ਵੀ ਆ ਜਾ।
ਭੈਣ ਚੋ ਕਹਿੰਦੇ ਬੰਦਿਆਂ ਦੀ ਹਵਾ ਖਰਾਬ ਹੋ ਗਈ।
ਫਿਰ ਪਵਾਇਆ ਤੇਲ ਜੀ।
2 ਵਜੇ ਪਿੱਛਾ ਤੇਰੀ ਮਾਤਾ ਕਹਿੰਦੀ ਕੁੱਲੀ ਚ ਪਟਾਈ ਨਹੀਂ ਲੈ।
ਫੜ ਜਾ, ਫੋਟੋ ਖਿੱਚਦਾ, ਇਹਦਾ ਵੀਡੀਓ ਬਣਾਈ ਦੇਣੀ ਇਹਦਾ।
ਨਾ ਭੈਣ ਦੇ
ਆਹੀ ਰਾਹ ਜਾਂਦਾ ਨਾ ਆਤਰ ਸਿੰਘ ਵਾਲੇ ਨੂੰ ਹਨਾ?
ਹਾਂ।
ਆ ਨਰਸਰੀ ਜੀ ਨਾਲ ਵਾਲਾ।
ਕਰ ਲਾਂਗੇ, ਹੱਥ ਲੱਗਣਾਗਾ।
ਕਿੱਧਰ ਹੈ ਗੁਰਦੁਆਰਾ ਪਤਾ ਕੁਛ?
ਕੈਂਪ ਆ। ਗੁਰਦੁਆਰਾ ਸਾਹਿਬ ਦਾ ਨਾਮ ਪਤਾ।
ਆ ਇੱਥੇ ਬੱਸ ਨਾ ਬੜਾ ਬੱਸ।
ਇਹਦਾ ਸ਼ਮਸ਼ਾਨ ਘਾਟ। ਗੁਰੂ ਘਰ ਜਾਣਾ ਜੀ, ਗੁਰੂ ਘਰ। ਆਹੀ ਰਾਹ।
ਤਾਂ ਕੱਖ ਖਾਦਾ ਨਹੀਂ ਨਾ ਮੈਂ ਖਾਵਾਂ।
ਹਾਂ, ਕਹਿੰਦਾ ਲੜੋ
ਬਾਬੇ ਨਾਨਕ ਦੀ ਤੇਰਾ ਕਿਰਪਾ, ਠੀਕ ਆ, ਸਾਡੇ ਦੁੱਖ ਇੰਨੇ ਹੰਢਾਏ ਨਾ ਬਾਬਾ ਫੇਰ ਨਹੀਂ ਡੋਲਣ ਦਿੰਦਾ, ਠੀਕ।
ਆ ਰਾਹ ਠੀਕ।
250 ਦੇ ਲਿਆਂਦੇ ਸੀ, ਉਹ ਲੈ ਲਈ।
ਉਹ ਸੀ ਗੁਰੂ ਘਰ ਆ ਗਿਆ ਭਾਨੇ। ਵਧੀਆ ਵਧੀਆ।
ਲੋਟਾ ਯਾਰਾ ਪ੍ਰਿੰਸਾ ਵਧੀਆ,
ਬਹੁਤ ਘੈਂਟ ਬਲੌਗ ਬਣਾ ਰਹੇ ਹਾਂ।
ਵਧੀਆ ਬਣਦੇ ਨੇ, ਆ ਵੀ ਪਾਉਂਗਾ ਬੱਚਾ।
ਪਾ ਦੇ।
ਹੋਰ ਲੋਟਾ?
ਹਾਂ, ਪੂਰਾ ਘੈਂਟ।
ਵਧੀਆ ਬਣਦੇ ਨੇ ਪੂਰੇ?
ਪੂਰੇ, ਮੈਂ ਦੇਖਦਾ ਹੁਣ ਨਾ।
ਹਾਂ, ਵਿਹਲੇ ਆ ਯਾਰ, ਨਾ ਕੰਮ ਲੱਗਿਆ।
ਮੈਂ ਵੀ ਜਾ ਕੇ ਆਊਂ, ਮੇਰਾ ਮੁੰਡਾ ਬਣਾਉਂਦਾ ਵੀਡੀਓ।
ਹਾਂ।
ਗੁਰੀ ਘਰਾਣਾ।
ਹਾਂ, ਫਿਰ ਉਹਨੂੰ ਕਹੀਂ ਆਪਣੀ ਐਡ ਕਰਾ ਦੇ ਮਾੜੀ।
ਜਾਣਾ ਹੋਇਆ ਜਿੱਦਣ ਆਪਾਂ ਮਿਲਿਆ।
ਬਹੁਤ ਸਾਲਾਂ ਬਾਅਦ ਮਿਲੇ ਯਾਰ।
ਐਡ ਕਰਾਈ ਆਪਣੇ।
ਹਾਂ, ਵਧੀਆ।
ਦੇਖਿਆ ਪਰਿਵਾਰ ਠੀਕ ਆ? ਚੱਲ ਆ Preet ਗੱਡੀ।
ਫਿਰ ਗੱਡੀਆਂ ਉੱਥੇ ਹੀ ਲਾਈਏ।
ਜਾਇਓ, ਇੱਥੇ ਜਾਇਓ, ਉੱਥੇ ਖੜੇ ਲੰਗੜੇ ਬਾਹਮਣ ਵਰਗੇ।
ਅੱਛਾ, ਹੋਰ ਲੋਟਾ ਬੇਜੀ?
ਵਧੀਆ ਵਧੀਆ, ਤੂੰ ਸੁਣਾ Preet? ਚੜ੍ਹਦੀ ਕਲਾ ਫਤਿਹ।
ਬਲੌਗ ਵਧੀਆ ਬਣਦੇ ਨੇ?
ਹਾਂ, ਇੱਕ ਨੰਬਰ 'ਚ ਜਮਾ।
ਬਸ ਠੀਕ ਆ।
ਮੰਡੀ 'ਚ ਹੈ ਅੱਜ ਪ੍ਰੋਗਰਾਮ।
ਆ ਗਏ ਜੀ ਗੁਰੂ ਘਰ ਫਿਰ। ਆ ਜਾ ਓਏ। ਆਓ ਦੂਜੇ ਨੇ ਉਹ ਇੱਥੇ।
ਕਿੰਨਾ ਦੁੱਖ ਹੁੰਦਾ ਯਾਰ ਭੈਣ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਦੇ ਉੱਠ ਜਾ। ਆਪਾਂ ਜਦੋਂ ਵੀ ਕੋਈ ਸੋਗ ਸਮਾਗਮ ਇਸ ਤਰ੍ਹਾਂ ਦਾ ਕੋਈ ਹੁੰਦਾ ਹੈ, ਕੀਰਤਨ ਦੇ ਰਾਹੀਂ ਆਪਾਂ ਸ਼ਬਦ ਸਰਵਣ ਕਰਦੇ ਹਾਂ।
ਫਿਰ ਗਏ ਜੀ ਅਸੀਂ ਲੰਗਰ ਹਾਲ 'ਚ, ਉੱਥੇ ਜਾ ਕੇ ਪ੍ਰਸਾਦਾ ਛਕਿਆ।
ਫਿਰ ਖਾਧੇ ਚੌਲ ਜੀ ਮੈਂ ਤੇ ਭਾਈ ਨੇ। ਹਾਂ, ਚੰਗਾ ਵੀਰੇ।
ਵੀਰੇ, ਕੋਈ ਲੋੜ ਦੱਸੀ ਸਾਨੂੰ।
ਨਾ, ਬਿਲਕੁਲ ਬਾਈ, ਬਿਲਕੁਲ।
ਆਪਾਂ ਯਾਰ ਛੁੱਟੀ, ਅਫਸਰੋਂ ਛੁੱਟੀ ਲੈ ਕੇ ਫਿਰ
ਛੁੱਟੀ ਲੈ ਕੇ ਆਇਆ। ਹਾਂ, ਲਵਾਤਾ।
ਗੁੜੀਆ ਤੇਰੀ ਹੈ?
ਹਾਂ ਹਾਂ।
ਸੈਲਰ ਚ ਮੁਨਸ਼ੀ ਉਹ ਚ ਹੈ ਇੱਕ ਮਾਲ ਲਵਾਤਾ।
ਹੋਰ।
ਦੂਜਾ ਹਜੇ
ਯਾਰ ਆਪਣੇ ਵਿਚਾਰਾਂ ਦੇ ਆਪਣੀ ਭਾਈਆਂ ਦੀ ਇੱਕ ਕਰ ਹੀ ਲਈ ਯਾਦ।
ਏ।
ਬਈ ਫਿਰ ਬਿੱਲੇ ਨੂੰ ਕਿਹਾ ਵੀ ਹੁਣ ਘਰ ਦੀ ਜ਼ਿੰਮੇਵਾਰੀ ਸਾਰੀ ਤੇਰੇ ਤੇ ਆ ਬਈ, ਆਪਦਾ ਦੇਖ ਕੇ। ਫਿਰ ਟੇਕਿਆ ਜੀ ਮੱਥਾ ਆਪਾਂ।
ਨਾਲ ਹੀ ਸਕੂਲ ਹੈ, ਨਾਲ ਹੀ ਸਕੂਲ ਹੈ ਗੁਰੂ ਘਰ ਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 400 ਸਾਲਾ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆ। 1604 ਤੋਂ 2004 ਚ ਬਣਿਆ ਹੋਇਆ ਓਏ।
ਗੱਡੀ ਗਰਮ।
ਹੁਣ ਚੱਲੇ ਆ ਮਿੱਤਰੋ ਆਪਾਂ ਪਿੰਡ।
ਚੜਾ ਦੇ ਬੱਸ ਬਾਈ। ਤੂੰ ਤਨਖਾਹ ਪੈ ਜਾਂਦੇ ਬਸ ਮੰਗਲਵਾਰ ਨੂੰ ਤੈਨੂੰ ਬੂਟ ਮੈਂ ਵੀ ਲੈਣੇ ਨੇ, ਬੂਟ ਇੱਕ ਲੈਦਰ ਦੇ ਇੱਕ ਦਿਨ ਦਵਾ ਦੂੰਗਾ।
ਹਾਂਜੀ ਬਿੱਟੂ, ਕਿਵੇਂ ਆ ਯਾਰਾ?
ਬਹੁਤ ਵਧੀਆ।
ਕਾਇਮ ਆ?
ਬਹੁਤ ਵਧੀਆ ਭਰਾ।
ਕਿਹਦਾ
ਲੋਟਾ ਕੰਮ?
ਪ੍ਰਾਹੁਣਾ ਤੇ ਯਾਰ ਕਚਹਿਰੀਆਂ ਬੰਦਾ ਵਕੀਲ ਸੀਗਾ ਦੀਪਕ ਬਾਂਸਲ।
ਹੋ ਠੀਕ ਆ?
ਉਹਦੀ ਡੈਥ ਹੋ ਗਈ। ਹਾਂ ਵਧੀਆ।
ਚੜ੍ਹਦੀ।
ਇਹ ਜਾਏ ਜੀ ਫਿਰ ਕਿਵੇਂ?
ਫਿਰ ਮਿਲੇ ਜੀ ਦਮਨ ਯਾਰ ਨੂੰ ਬਹੁਤ ਟਾਈਮ ਬਾਅਦ, ਫਿਰ ਸੈਲਫੀ ਕਰੀ ਇੱਕ।
ਮਾੜਾ ਦੀਗਾ, ਡੋਗਰ ਕੁੱਤਾ ਦੀਗਾ, ਠੀਕ ਹੈ, ਗੰਗੂ ਕੁੱਤਾ ਦੀਗਾ, ਆਪਾਂ ਤਾਂ ਉਹਨੂੰ ਕਹਿੰਦੇ ਆਂਗੇ ਹੈਪੀ ਪਾਣ ਦੇ ਭੈਣ ਜੀ ਕਿੰਨੇ ਵਾਲਾ।
ਚੰਗਾ ਫਿਰ ਬਿੱਟੂ।
ਚੱਲ ਠੀਕ ਹੈ ਵੀਰੇ।
ਓਕੇ ਯਾਰ।
ਚੜਦਾ, ਚੱਲ ਠੀਕ ਹੈ, ਜਾ
ਚੱਲ ਜਾ ਉਹ ਤੂੰ ਵੀ ਚੜ ਬਸ।
ਮੈਂ ਤਾਂ ਇਹ
ਚੱਲ ਇਹਨੂੰ ਮੈਂ ਛੱਡ ਦਿੰਦਾ ਉੱਥੇ।
ਮੈਂ ਬਰਨਾਲਾ ਹੀ ਜਾਂਦਾ।
ਚੰਗਾ ਭਾਈ ਨੇ।
ਓਕੇ ਵੀਰ।
ਓਕੇ ਯਾਰਾ।
ਓਕੇ।
ਮਿਲਦੇ ਆ ਚੰਗਾ।
Okay darling, bye.
Bye.
ਕੈਮਰੇ ਆਏਗਾ।
ਬਸ ਕਾਇਮ ਓਕੇ। ਭਾਈ ਨੇ ਨੂੰ ਛੱਡਿਆ ਫਿਰ ਘਰ ਮਿੱਤਰੋ, ਫਿਰ ਆਪਾਂ ਚੱਲੇ ਘਰ ਨੂੰ। ਪਹੁੰਚ ਗਏ ਮਿੱਤਰੋ ਘਰੇ ਫਿਰ। ਚੱਕੋ ਜੀ। ਹਾਂ ਵੀ ਲੋਟਾ ਕੀ ਕਰੀ ਜਾਣਾ? ਚੱਲ ਪਈ ਸੀ ਹਵਾ ਜੀ।
ਹੁਣ ਹੋਊ ਠੰਡ, 2-4 ਦਿਨਾਂ ਤੱਕ ਹਵਾ ਚੱਲੀ ਜਾਂਦੀ ਆ, ਸਵੇਰ ਨੂੰ ਦੇਖਿਓ ਠੰਡ।
ਚੱਲ ਪਈ ਜੀ ਹਵਾ ਦੇਖੋ।
ਮੱਝ ਵੀ ਤੇਰੀ ਅੱਖ ਹੋ ਗਿਆ
ਕਿੱਥੇ ਆ ਪੁਲਿਸ ਬਣਿਆ ਹੋਇਆ? ਹੈਲੋ ਕਰਦੇ ਪਹਿਲਾਂ। ਓ ਯਾਰ ਕਿੰਨੀ ਪਿਆਰੀ ਟੋਪੀ, ਕਿੰਨਾ ਪਿਆਰਾ ਬੱਚਾ ਜੀ। ਦੇਖੋ ਪੁਲਿਸ ਭਾਈ ਬਣਿਆ ਹੋਇਆ ਜੀ, ਪੁਲਿਸ ਭਾਈ। ਆ ਇੰਨਾ ਕਰੇਗਾ ਮਿੱਤਰੋ, ਨਹੀਂ ਰਾਮ ਜਾਂਦਾ ਜੇ ਥੋੜਾ ਜਿਹਾ ਅੱਧਾ ਘੰਟਾ ਹੋਰ ਚੱਲ ਜਾਂਦੀ। ਹੁਣ ਦੁਬਾਰੇ ਭਰਨਾ ਪਊ ਇੰਨੇ ਕੁ ਕਰਕੇ। ਆਟੋਮੈਟਿਕ ਛੱਡਿਆ ਪਿਆ ਮਿੱਤਰੋ, ਸਵੇਰੇ ਚੱਲ ਪੂਗੀ। ਫਿਰ ਦੇਖ ਕੇ ਜਾਵਾਂਗੇ, ਰਹਿ ਗਿਆ ਸੀ ਨਾ ਕਿਆਰਾ, ਉਹ ਚੀਜ਼ ਚੱਲੂ ਦੁਬਾਰੇ ਅੱਜ। ਕਿੱਧਰ ਲੈ ਕੇ ਵਗਿਆ? ਖੜ ਜਾ। ਮੂੰਗਫਲੀ ਲੈਂਦਾ ਜੀ ਅੱਗੂ ਦਾ ਜੀ, ਪ੍ਰੀਤ ਨੇ ਮੂੰਗਫਲੀ ਦੇਤੀ ਜੀ ਗਿਰੂ। ਉਹ ਲਿਆ ਕੇ ਲੈਣੀ ਪਊ ਬਾਈ। Thank you ਤਾਂ ਕਰਦੇ, ਹਾਂ thank you ਤਾਂ ਕਰਦੇ। ਲੈ ਤੈਨੂੰ ਵੀ ਦੇਵਾਂ ਬਾਈ। Thank you ਕਰਦੇ ਵੀਰੇ, thank you ਕਹਿ। ਐ ਸਾਰੇ ਹੀ ਦਾਣੇ ਖੋਲ ਕੇ ਖਾਣਾ। ਓਏ ਫੋਲ ਕੇ ਨਹੀਂ ਚਾਚੇ। ਆ ਵੀ ਲੈ ਲੈ ਇੱਕ ਗਿਰੂ ਹੋਰ। ਗਿਰੂ ਖਾਂਦੇ ਹੁੰਦੇ ਨੇ, ਸਾਰੇ ਨਹੀਂ ਖਾਂਦੇ ਹੁੰਦੇ, ਠੀਕ ਹੈ। ਮਿੱਠੀ ਲੱਗੀ ਲਿਆ ਕੇ ਦੂੰਗਾ ਹੋਰ। ਪਾ ਪਨੀਰੀ ਜੀ ਹੈ ਮੂਲੀ ਖਾਣਾ ਨਾ।
ਅੱਛਾ, ਮੂਲੀ ਤਾਂ ਫਿਰ ਲੈ ਕੇ ਜਾਣੀ ਹੁੰਦੀ ਹੈ ਨਾ, ਇੱਕ ਧਨੀਆ ਤਾਂ ਫਿਰ ਤਾਂ।
ਧਨੀਆ ਧੁਨੀਆ ਦਾ ਯਾਰ ਪਾਇਆ ਜਾਂਦਾ ਸਾਰੇ ਪਾਸੇ ਹੀ।
ਹਾਂ, ਵਧੀਆ ਵਧੀਆ। ਚੌਲੇ ਜੇ ਤਾਂ ਹੁਣ ਆਹ ਤਾਂ ਪੱਟਣ ਵਾਲੀ ਨੇ ਯਾਰ, ਚੌਲੇ ਜੇ ਤਾਂ ਕਿਹੜੇ ਲੱਗਦੇ ਆ ਮਾਨਸੇ? ਇਹਦਾ ਬਾਹ ਦਿਓ ਬਸ, ਬਾਹ ਕੇ ਹੋਰ ਵੈਰਾਈਟੀ ਲਾ ਦਿਓ ਕੋਈ। ਆਹ ਨੱਕਾ ਵੀ ਬੰਦ ਕਰਾਂ ਯਾਰ, ਹਨਾ ਮਾਨਸੇ? ਅੱਜ ਛੱਡੋਗੇ ਮੋਟਰ ਤੁਸੀਂ?
ਹਾਂ, ਮਾੜਾ ਮੋਟਾ ਲੀਕ ਜਿਹਾ ਰਿਹਾ ਕਰੂ, ਉਹਨੂੰ ਬੰਦ ਹੀ ਕਰਦੀ।
ਛੱਡੋਗੇ ਉਹ ਮੋਟਰ ਹੁਣ?
ਤੜਕੇ ਮੈਂ ਛੱਡਾਂਗੇ।
ਕੱਖਾਂ ਦਾ ਅੱਜ ਆਪਣੇ ਲਾਤਾ ਸੀ ਜੀ ਵਾਢਾ, ਆਪਣੇ ਵੱਢੇ ਸੀ ਅੱਜ। ਹੋ ਜੂਗਾ ਹੁਣ ਆ ਕਿਆ ਰਾਜਾ ਤਾਂ ਆਹ ਤਾਂ ਹੌਲੀ ਹੌਲੀ ਹੋਣਗੇ। ਮਾਰਦੀ ਆ ਨਾ ਹਰੇ ਬਾਈ ਬਰਸੀਨ ਦੀ। ਆਹ ਨੱਕਾ ਜਿਹਾ ਵੀ ਬੰਦ ਕਰਨ ਵਾਲਾ। ਮੋਟਰ ਚਾਚੇ ਕੇ ਛੱਡਦੇ ਨੇ, ਪਾਣੀ ਆਪਣੀ ਕਣਕ 'ਚ ਜਾਈ ਜਾਣਾ। ਇਹ ਵੀ ਕਰੀਏ ਬੰਦ ਫਿਰ। ਬਾਕੀ ਦੋਸਤੋ, ਬਲੌਗ ਅੱਛੇ ਬਣ ਰਹੇ ਨੇ, ਤੁਸੀਂ ਬਹੁਤ ਪਿਆਰ ਦਿੰਦੇ ਰਹੇ ਹੋ ਸਾਡੇ ਬਲੌਗਾਂ ਨੂੰ, ਐਂ ਪਿਆਰ ਦਿੰਦੇ ਰਹੋ ਬਾਈ, ਐਂ ਬਣਾਈ ਜਾਵਾਂਗੇ ਬਲੌਗ ਤਾਂ ਜੀ। ਬਲੌਗਾਂ ਬਲੂਗਾਂ ਦੀ ਤਾਂ ਗੱਲ ਹੀ ਨਹੀਂ ਕੋਈ, ਮੁੱਕਣ ਵਾਲਾ ਤਾਂ ਕੰਮ ਹੀ ਨਹੀਂ ਬਾਈ ਇਹ ਵੀ ਕੰਟੈਂਟ ਮੁੱਕ ਜੂ। ਕੰਟੈਂਟ ਤਾਂ ਤਾਂ ਮੁੱਕੂ ਜੇ ਜੱਟਾਂ ਦੇ ਕੰਮ ਮੁੱਕਣਗੇ, ਠੀਕ ਹੈ ਨਾ? ਇਹ ਗੱਲ ਆ ਵੀ ਮੁੱਕਣ ਮੱਕਣ ਵਾਲਾ ਤਾਂ ਕੰਮ ਹੀ ਨਹੀਂ। ਦੋਧੀ ਵੀ ਲੈ ਗਿਆ ਦੁੱਧ ਜੀ ਟਾਈਮ ਨਾਲ। ਅੱਗੇ ਤਾਂ ਦਰਸ਼ਕਾਂ ਨੂੰ ਵੀ ਮੇਲਾ ਦਿਖਾਉਂਦੇ ਸੀ ਨਾ, ਅੱਜ ਤਾਂ ਜੀ ਜਿਹਾ ਵੀ ਘੱਟ ਲੱਗਿਆ।
ਕਿਆ?
ਮੇਲਾ ਮੂਲਾ ਜਿਹਾ ਮੁੱਕ ਗਿਆ ਸੀ, ਅੱਗੇ ਤਾਂ ਮੇਲੇ 'ਚ ਗੇੜੇ ਦੇ ਆਉਂਦੇ ਸੀ।
ਅੱਛਾ।
ਅਮਰੂਦ ਜੇ ਵੀ ਗਏ ਪਏ ਨੇ। ਹੈਂ, ਹੁਣ ਤਾਂ ਰਿਹਾ ਨਹੀਂ ਕੋਈ।
ਨਾ।
ਬਹੁਤ ਨਜ਼ਾਰੇ ਦਿੱਤੇ ਨੇ ਇਹਨੇ, ਮਹੀਨਾ ਮਹੀਨਾ ਤਾਂ ਹੋ ਗਿਆ ਖਾਂਦਿਆਂ ਨੂੰ, ਹੈਨਾ?
ਗਾਹਾਂ ਵਾਲੇ ਨੇ।
ਕਿੰਨੇ ਕਿੰਨੇ ਹੁਣ ਉੱਥੇ?
ਗਾਹਾਂ ਤਾਂ ਬਥੇਰੇ ਨੇ।
ਉੱਥੋਂ ਲਿਆਇਆ ਕਰਾਂਗੇ ਹੁਣ 4 ਦਿਨ।
ਗਾਹਾਂ ਉਦੋਂ ਗਾਹਾਂ ਵਾਲੇ ਨੇ ਮੇਰੇ ਯਾਰ, ਉਹ ਗਾਹਾਂ ਮੇਲ ਵਾਲੇ।
ਉੱਥੇ? ਕੱਲ੍ਹ ਨੂੰ ਮਾਰਾਂਗੇ ਗੇੜਾ ਫਿਰ।
ਮਾਰੇ।
ਲੈ ਕੇ ਆਊਂ ਉੱਥੋਂ।
ਮਾਰੇ, ਨਾਲੇ ਬਾਹਾਂ ਮਾਰ ਦੇ ਗਏ।
ਤੂੰ ਲੈ ਜਾ, ਜੇ ਲੈ ਕੇ ਜਾਣਾ ਬਾਈ, ਲੈ ਜਾ। ਫਿਰ ਕੱਲ੍ਹ ਨੂੰ ਆ ਕੇ ਖੇਡਦੇ। ਆ ਪਿਆਰਾ ਦੋਸਤ ਆ ਮੇਰਾ, ਪਿਆਰਾ ਦੋਸਤ, ਬੜਾ ਪਿਆਰਾ ਦੋਸਤ।
ਦਾਦੇ, ਉਹ ਚੱਪਲਾਂ ਪਾਈ ਹੋਈ।
ਹਾਂ, ਖਾ ਪਹਿਲਾਂ ਲੱਪਲ, ਫੇਰ ਦੇਊਂਗਾ ਫੋਨ।
ਨਹੀਂ।
ਪਹਿਲਾਂ ਲੱਪਲ। ਕਿਹੜੀ ਗੱਲ ਤੇ ਖਾਏਗਾ, ਇੱਧਰ ਕਾ ਇੱਧਰ?
ਇੱਧਰ।
ਕਿ ਇਹ ਤੇ?
ਹਾਂ।
ਓ ਪਹਿਲਾਂ ਤੂੰ ਵੀ ਖਾ ਲੈ ਇੱਕ ਲੱਪਲ। ਕਿਹੜੀ ਗੱਲ ਤੇ ਖਾਏਗਾ? ਇਹ ਤੇ ਕਿਹੜੀ ਤੇ ਖਾਏਗਾ?
ਇਹਦੇ।
ਤੂੰ ਦੱਸ ਯਾਰ, ਤੇਰੇ ਮੈਂ ਦੁਬਾਰੇ ਲਾਉਂਗਾ, ਕਿਹੜੀ ਤੇ ਖਾਏਗਾ?
ਇਹਦੇ।
ਇਹ ਤੇ ਲਾਉਂਗਾ ਮੈਂ ਤਾਂ ਇੱਧਰਲੀ ਤੇ।
ਇਹਦੇ, ਇਹਦੇ, ਇਹਦੇ।
ਇੱਧਰਲੀ ਤੇ ਲਾਉਂ।
ਇਹਦੇ, ਇਹਦੇ, ਇਹਦੇ।
ਲੈ ਫਿਰ ਲਾ ਦੇ ਤੇ।
ਇਹਦੇ, ਇਹਦੇ।
ਇਹ ਤੇ ਮਿੱਠਾ ਲੱਗੂ?
ਹਾਂ।
ਇਹ ਤੇ ਕੌੜਾ ਲੱਗੂ?
ਹਾਂ।
ਮਿੱਠਾ ਖਾਣਾ ਕਿ ਕੌੜਾ?
ਮਿੱਠਾ।
ਮਿੱਠਾ ਤਾਂ ਫਿਰ ਇੱਧਰਲੇ ਪਾਸੇ ਹੀ ਲੱਗੂ।
ਕਿੱਦਾਂ?
ਇੱਧਰਲੇ ਪਾਸੇ ਲਾ ਦੇ ਮਿੱਠਾ।
ਹਾਂ।
ਇਹ ਓ ਤੇਰੀ, ਓ ਤੇਰੀ, ਇਹ ਬੜਾ ਪਿਆਰਾ ਬੱਚਾ ਜੀ ਸਾਡਾ।
ਫਿਰ ਮਿਲਿਆ ਜੀ ਜੱਸੀ ਬਰਾੜ, ਉਹਨੂੰ ਪੁੱਛਿਆ ਕਿਵੇਂ ਲੱਗਦੇ ਨੇ ਫਿਰ ਆਪਣੇ ਵਲੌਗ। ਜੱਸੀ ਕਹਿੰਦਾ ਬੋਲਦਾ ਪੂਰਾ ਘੈਂਟ ਹੁੰਦਾ, ਕਹਿੰਦਾ ਵਲੌਗ ਪੂਰੇ ਸੋਹਣੇ ਹੁੰਦੇ ਨੇ ਕਹਿੰਦਾ ਯਾਰ।
ਅੱਜ ਆਪ ਗੱਗੂ ਨਾਲ ਗੱਲ ਕਰਕੇ ਆਇਆ।
ਹਾਂ।
ਮੈਂ ਬੋਲਣੀ ਬਹੁਤ ਘੈਂਟ ਲੱਗਾ।
ਵਧੀਆ ਬਣਦਾ ਮੇਰਾ।
ਹਾਂ।
ਚੱਲ ਠੀਕ ਆ।
ਪੂਰਾ ਘੈਂਟ ਹੈ।
ਕੱਢੀ ਵਧੀਆ ਵਧੀਆ ਲੋਟ ਆ। ਪਾਉਂਗਾ ਤੇਰਾ ਵੀ ਯਾਰ ਰਿਵਿਊ ਪਾ ਦੂੰਗਾ ਵਿੱਚ ਅੱਜ ਵਾਲੇ ਵਲੌਗ।
ਆਪਾਂ ਤਾਂ ਰਿਵਿਊ ਦੇ ਦਾਂਗੇ।
ਠੀਕ ਹੈ। ਹੋਰ ਲੋਟਾ ਕੰਮ?
ਹਾਂ।
ਫਿਰ ਪਾ ਤੇ ਮਿੱਤਰੋ ਕੱਖ। ਉਹ ਦੇਖੋ ਮਿੱਤਰੋ ਕਿਵੇਂ ਚਮਕਦੇ ਨੇ ਚੰਦ ਤੇ ਤਾਰਾ। ਸਾਰੇ ਅਸਮਾਨ 'ਚ ਹੋਰ ਨਹੀਂ ਹੈਗੇ, ਦੋਨੀ ਨੇ, ਇੱਕ ਤਾਰਾ ਲਵੇ ਇੱਕ ਚੰਦ, ਬੜੇ ਸੋਹਣੇ ਲੱਗਦੇ ਆ। ਦੇਖੋ ਆਹ ਚੰਦ ਤੇ ਤਾਰਾ ਲਵੇ ਨਾਲ। ਚੰਦ ਤੇ ਤਾਰਾ। ਮਿੱਤਰੋ, ਇਹ ਚੰਦ ਨਾਲ ਕਹਿੰਦੇ ਤਾਰਾ ਨਹੀਂ ਹੈਗਾ, ਕਹਿੰਦੇ ਸ਼ੁੱਕਰ ਗ੍ਰਹਿ ਆ। ਆ ਮੈਂ ਖਬਰਾਂ ਆਈਆਂ ਚ ਤੇ ਆਈ ਤੇ ਦੇਖਿਆ, ਨੈੱਟ ਜੇ ਤੇ ਪਾਈ ਪਈ ਸੀ ਪੋਸਟ ਜੀ ਇੱਕ, ਕਹਿੰਦੇ ਚੰਦ ਨਾਲ ਕਹਿੰਦੇ ਸ਼ੁੱਕਰ ਗ੍ਰਹਿ ਆ, ਪਤਾ ਨਹੀਂ। ਮੈਂ ਵੀ ਕਿਹਾ, ਮੈਂ ਕਿਹਾ ਚਮਕਦਾ ਜਿਹਾ ਬਾਹਲਾ, ਮੈਨੂੰ ਨਹੀਂ ਸੀ ਪਤਾ ਵੀ ਸ਼ੁੱਕਰ ਗ੍ਰਹਿ ਆ। ਅੱਡ ਹੀ ਨਜ਼ਾਰਾ, ਸਹੀ ਗੱਲ। ਆ ਦੇਖੋ ਜੀ, ਮੇਰਾ ਕੋਟ ਪਾ ਕੇ ਕੀ ਲੱਗਦਾ। ਉਹ ਖਲ ਦੀਆਂ ਬੋਰੀਆਂ ਜਿਹੀਆਂ ਤੁਰੀਆਂ ਫਿਰਦੀਆਂ ਜਿਹੜੀਆਂ ਉੱਤੇ ਉੱਤੇ ਫਿਰਦੀਆਂ ਕੱਲ੍ਹ ਮੇਲੇ ਤੇ, ਉਹਦੇ ਮੂੰਹ ਤੇ ਮੱਝ ਜੀ ਵਾਲਾ ਚਾੜਿਆ ਹੋਇਆ ਸੀ ਉਹਨਾਂ ਦਾ, ਐਂ ਪਾਏ ਫਿਰਦੇ ਸੀ ਵਿੱਚ ਤੁਰੇ ਬੋਤਲਾਂ ਜਿਹੀਆਂ 'ਚ, ਉਹੀ ਲੱਗਦਾ। ਦੇਖੋ ਜੀ, ਕਰੋ ਚੈੱਕ, ਕਰਮਨ ਕਿਵੇਂ ਲੱਗਦਾ ਜੀ, ਦੱਸੋ ਕਮੈਂਟਾਂ 'ਚ ਕੀ ਲੱਗਦਾ ਕਰਮਨ ਮੇਰਾ ਕੋਟ ਪਾ ਕੇ। ਐਂ ਹੁੰਦੀਆਂ ਨੇ ਉਹ ਬੋਤਲਾਂ ਜਿਹੀਆਂ ਬਣੀਆਂ, ਮੂੰਹ ਤੇ ਬਸ ਚੜਾ ਲੈਂਦੇ ਨੇ ਢੱਕਣ ਜਿਹਾ।